ਸਾਰੀ ਕੰਧ ਤੇ LED ਆ ਜੂਗੀ ਬਈ, ਓਡੀਆਂ ਐਲਈਡੀਆਂ ਨੇ ਬਾਈ ਕੇ ਦਿਖਾ ਦਿਓ।
4K Ultra HD resolution ਹੈ ਇਹਦੇ ਚ, ਵੌਇਸ ਅਸਿਸਟੈਂਟ, ਓਕੇ ਗੂਗਲ ਵਗੈਰਾ ਸਾਰਾ ਕੁਝ ਚੱਲੂਗਾ, ਸਾਰੇ ਫੀਚਰ ਹੈ, ਬੈਜ਼ਲਲੈਸ ਮਾਡਲ ਹੈ।
ਠੀਕ ਹੈ।
ਦੋ ਸਾਈਜ਼ ਮਿਲ ਜਾਣਗੇ ਆਪਣੇ ਕੋਲ ਇਹਦੇ ਚ। ਫਰੈਸ਼ ਡੱਬਾ ਬੰਦ, ਸੀਲਡ ਪੈਕ, ਬੈਲਟਡ ਮਾਲ ਹੈ ਜੀ। ਆਪਣੇ ਕੋਲ ਹੋਰ ਬ੍ਰਾਂਡ ਵੀ ਸਾਰੇ ਮਿਲ ਜਾਣਗੇ, ਮੂਰੇ ਸਟਾਕ ਪਿਆ, MI ਮਿਲ ਜੂ, Samsung ਮਿਲ ਜੂ, Realme ਮਿਲ ਜੂ।
ਅੱਛਾ,
ਲਗਭਗ ਸਾਰੇ ਬ੍ਰਾਂਡ ਆ ਜਾਂਦੇ।
ਕੋਈ ਵੀ ਤੁਹਾਡੇ LED ਪਸੰਦ ਆਉਂਦੀ ਹੈ, ਆਈਟਮ ਪਸੰਦ ਆਉਂਦੀ ਹੈ, ਸਕਰੀਨਸ਼ਾਟ ਮਾਰ ਕੇ ਬਾਈ ਹੋਰਾਂ ਦਾ ਸ਼ਾਪ ਨੰਬਰ ਹੀ ਹੈ, WhatsApp ਤੇ ਭੇਜ ਦਿਓ ਤੇ ਬਾਈ ਹੋਰੀ ਤੁਹਾਨੂੰ ਘਰੇ ਵੀ ਕੋਰੀਅਰ ਕਰ ਦੇਣਗੇ।
50 ਇੰਚ ਵੀ ਮਿਲ ਜੂ। ਹਾਂਜੀ ਹਾਂਜੀ ਹਾਂਜੀ,
ਕਿਉਂ ਜੀ? ਦੋਸਤੋ, ਆਪਾਂ ਬਠਿੰਡੇ ਦੇ ਵਿੱਚ ਖੜੇ ਆ ਤੇ ਬਾਈ ਪ੍ਰਿੰਸ ਕੋਲੇ ਆਏ ਆਂਗੇ। ਇਹਨਾਂ ਨੇ LED ਦੇ ਉੱਤੇ ਬਹੁਤ ਵੱਡੇ ਆਫਰ ਲਾਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ Diwali ਆਉਣ ਵਾਲੀ ਆ ਹਨਾ, ਤੇ ਮਾਰਕੀਟ ਦੇ ਵਿੱਚ ਹੋਰ ਵੀ ਆਫਰਾਂ ਲਾਈ ਜਾਂਦੇ ਨੇ, ਪਰ ਕੀ ਹੁੰਦਾ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਵੀ ਕੂੜਿਆਂ ਤੇ ਵੀ ਆਫਰਾਂ ਲੱਗੀ ਜਾਂਦੇ ਨੇ, ਪਰ ਇਹ ਕੀ ਆ ਬਈ ਬ੍ਰਾਂਡ ਨੇਗੇ ਜਮਾ। ਤੁਸੀਂ ਦੇਖ ਰਹੇ ਹੋ ਜਿਵੇਂ ਵੀਡੀਓ ਦੇ ਵਿੱਚ ਦਿਖਾ ਦਿਓ ਪੂਰਾ ਧਿਆਨ ਦੇ ਨਾਲ, ਪੂਰੀਆਂ ਵੱਡੀਆਂ ਵੱਡੀਆਂ ਕੰਧ, ਸਾਰੀ ਕੰਧ ਤੇ LED ਆ ਜੂਗੀ ਬਈ, ਓਡੀਆਂ ਐਲਈਡੀਆਂ ਨੇ। ਬਾਈ ਜੀ ਕੀ ਹਾਲ ਚਾਲ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ ਵੀਰੇ।
ਤੇ ਦੱਸੋ ਬਾਈ ਫਿਰ ਇਹਨਾਂ ਬਾਰੇ ਵੀ ਕੁਝ
OnePlus ਦਾ ਫਰੈਸ਼ LED TV ਆਪਣੇ ਕੋਲ ਜੀ, 4K Ultra HD, 4K Ultra HD resolution ਹੈ ਇਹਦੇ ਚ, ਵੌਇਸ ਅਸਿਸਟੈਂਟ, ਓਕੇ ਗੂਗਲ ਵਗੈਰਾ ਸਾਰਾ ਕੁਝ ਚੱਲੂਗਾ, ਸਾਰੇ ਫੀਚਰ ਹੈ, ਬੈਜ਼ਲਲੈਸ ਮਾਡਲ ਹੈ।
ਨੇੜੇ ਕਰਕੇ ਦਿਖਾ ਦਿਓ। ਠੀਕ ਹੈ। ਠੀਕ ਹੈ।
ਦੋ ਸਾਈਜ਼ ਮਿਲ ਜਾਣਗੇ ਆਪਣੇ ਕੋਲ ਇਹਦੇ ਚ। ਫਰੈਸ਼ ਡੱਬਾ ਬੰਦ, ਸੀਲਡ ਪੈਕ, ਬੈਲਟਡ ਮਾਲ ਹੈ ਜੀ।
ਠੀਕ ਹੈ।
50 ਇੰਚ ਮਿਲ ਜੂ, 55 ਇੰਚ ਮਿਲ ਜੂ, HDR 10+ ਹੈ ਜੀ।
ਓਕੇ।
ਤੇ ਇਹਦੇ ਚ ਮੰਨ ਕੇ ਚੱਲੋ ਤੁਹਾਨੂੰ ਬਹੁਤ ਹੀ ਵਧੀਆ ਮਾਰਕੀਟ ਨਾਲੋਂ, ਆਨਲਾਈਨ ਨਾਲੋਂ।
ਕਿੰਨੇ ਪਰਸੈਂਟ ਬਈ ਕਰ ਦੋਗੇ ਇਹਦੇ ਵਿੱਚੋਂ?
ਇਹ ਵੀਰੇ ਨੈਟ ਰੇਟ ਦੇ ਦਾਂਗੇ ਆਪਾਂ। ਮਾਰਕੀਟ 'ਚ ਆਨਲਾਈਨ ਮੰਨ ਕੇ ਚੱਲੋ ਇਹ 55 ਇੰਚ 38,000 ਰੁਪਏ ਦੀ ਆ, ਆਪਾਂ ਫਲੈਟ ਤੁਹਾਨੂੰ 28,500 ਰੁਪਏ ਦੀ ਦੇ ਦਾਂਗੇ ਜੀ।
ਇੰਨਾ ਫਰਕ ਪਾ ਦੋਗੇ?
ਪੂਰਾ 9500, 10,000 ਰੁਪਏ ਦਾ ਫਰਕ ਪਾ ਦਾਂਗੇ।
10,000 ਰੁਪਏ ਦੇ ਫਰਕ ਨਾਲ ਤੁਹਾਨੂੰ LED ਮਿਲ ਰਹੀ ਹੈ ਮਿੱਤਰੋ। ਨੰਬਰ ਬਾਈ ਹੋਰਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਕੋਈ ਵੀ ਤੁਹਾਡੇ LED ਪਸੰਦ ਆਉਂਦੀ ਹੈ, ਆਈਟਮ ਪਸੰਦ ਆਉਂਦੀ ਹੈ, ਸਕਰੀਨਸ਼ਾਟ ਮਾਰ ਕੇ ਬਾਈ ਹੋਰਾਂ ਦਾ ਸ਼ਾਪ ਨੰਬਰ ਹੀ ਹੈ, WhatsApp ਤੇ ਭੇਜ ਦਿਓ ਤੇ ਬਾਈ ਹੋਰੀ ਤੁਹਾਨੂੰ ਘਰੇ ਵੀ ਕੋਰੀਅਰ ਕਰ ਦੇਣਗੇ।
50 ਇੰਚ ਵੀ ਮਿਲ ਜੂ। ਹਾਂਜੀ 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 ਵੀਰੇ, ਜ਼ਰੂਰ।
ਕਿਉਂ ਜੀ? ਤੇ ਹੋਰ ਦਿਖਾਓ ਬਾਈ ਜੀ ਫਿਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਪਿਆ।
ਹੋਰ 50 ਇੰਚ ਮਿਲ ਜੂ ਵੀਰੇ ਇਸੇ ਚ ਹੀ, 50 ਇੰਚ ਸਾਰੀ।
ਠੀਕ ਹੈ। ਇਹ ਕਿੰਨੇ ਇੰਚ ਹੈ ਬਾਈ?
ਇਹ 50 ਇੰਚ ਹੈ ਵੀਰੇ, ਉਹ 55 ਇੰਚ ਹੈ ਜੀ।
ਆਹ 55 ਇੰਚ ਹੈ।
ਹਾਂਜੀ,
ਸਾਈਜ਼ ਕਿਹੜਾ ਮਰਜ਼ੀ ਲੈ ਲਓ ਦੋਸਤੋ, ਜਮਾ ਪੂਰੀ ਕੰਧ ਤੇ ਆ ਜਾਣਗੀਆਂ ਤੁਹਾਡੇ ਬੈੱਡਰੂਮ ਦੀ ਤੇ ਐਡੀਆਂ ਐਡੀਆਂ ਐਲਈਡੀਆਂ ਬਾਈ ਹੋਰਾਂ ਕੋਲੇ।
ਇਹ ਚ ਆਪਣੇ ਕੋਲ ਹੋਰ ਬ੍ਰਾਂਡ ਵੀ ਸਾਰੇ ਮਿਲ ਜਾਣਗੇ, ਮੂਰੇ ਸਟਾਕ ਪਿਆ, MI ਮਿਲ ਜੂ, Samsung ਮਿਲ ਜੂ, Realme ਮਿਲ ਜੂ, ਲਗਭਗ ਸਾਰੇ ਬ੍ਰਾਂਡ ਆ ਜਾਂਦੇ।
ਅੱਛਾ, ਬ੍ਰਾਂਡ ਸਾਰੇ ਪਿਆ ਦੋਸਤੋ। ਇਹ ਨਹੀਂ ਹੈਗਾ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨਾਰਾਜ਼ ਹੋ ਕੇ ਮੁੜਨਾ ਪਊਗਾ ਜਾਂ ਫੋਨ ਤੇ ਨਾਰਾਜ਼ ਮਤਲਬ ਤੁਹਾਨੂੰ ਕਰ ਦੇਣਗੇ। ਸਾਰੇ ਬ੍ਰਾਂਡ ਪਏ, ਜਿਹੜੇ ਤੁਹਾਡੀ ਦਿਲ ਨੂੰ ਲੱਗਦੀ ਆ ਤੁਸੀਂ ਉਹ ਆਰਡਰ ਕਰੋ, ਜਿਹੜਾ ਮਰਜ਼ੀ ਸਾਈਜ਼ ਆਰਡਰ ਕਰੋ।
ਬਿਲਕੁਲ ਵੀਰੇ, ਬਿਲਕੁਲ।
ਬਾਈ ਹੋਰਾਂ ਕੋਲੇ ਹਰੇਕ ਸਾਈਜ਼ ਅਵੇਲੇਬਲ ਹੈ, ਨੰਬਰ 1 ਕੁਆਲਿਟੀ ਆ, ਐ ਨਹੀਂ ਹੈ ਕੋਈ ਰੱਦੀ ਮਾਲ ਹੋਊਗਾ ਬਈ।